ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਬਾਰੇ ਹੈ। ਜਦੋਂ ਪਾਤਸ਼ਾਹ ਦੁਨੀਆ ਨੂੰ ਤਾਰਦੇ ਹੋਏ, ਦੁਖੀਆਂ ਦੇ ਦੁੱਖ ਕੱਟਦੇ ਹੋਏ ਸੈਦਪੁਰ ਵਿਖੇ ਪਹੁੰਚੇ ਹਨ, ਜਿਸ ਦਾ ਦੂਜਾ ਨਾਂ ਐਮਨਾਬਾਦ ਸੀ। ਸੈਦਪੁਰ ਦੇ ਲੋਕਾਂ ਨੂੰ ਜਦੋਂ ਅਚਾਨਕ ਹੀ ਖਬਰ ਮਿਲੀ ਕਿ ਬਾਬਰ ਕਾਬਲ ਤੋਂ ਚੜ੍ਹਾਈ ਕਰਕੇ ਹਮਲਾ ਕਰਨ ਲਈ ਆ ਰਿਹਾ ਹੈ, ਤਾਂ ਜਿਹੜੇ ਉੱਥੇ ਸੰਤ ਸਨ ਉਹ ਤਾਂ ਉੱਥੋਂ ਚਲੇ ਗਏ, ਪਰ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਉੱਥੇ ਹੀ ਖੜ੍ਹੇ ਰਹੇ। ਹਮਲੇ ਦੀ ਖਬਰ ਸੁਣਨ ਤੋਂ ਬਾਅਦ ਜੋ ਪਿੰਡ ਦੇ ਭੋਲੇ ਭਾਲੇ ਲੋਕ ਸਨ ਉਹ ਬਹੁਤ ਬੁਰੀ ਤਰ੍ਹਾਂ ਡਰ ਗਏ ਸਨ, ਪਰ ਗੁਰੂ ਨਾਨਕ ਦੇਵ ਜੀ ਨੇ ਉੱਥੋਂ ਦੇ ਲੋਕਾਂ ਨੂੰ ਸਮਝਾਇਆ ਤੇ ਕਿਹਾ ਕਿ ਭਾਈ ਹੌਸਲਾ ਰੱਖੋ ਤੇ ਨਿਡਰ ਹੋ ਕੇ ਇਸ ਘੜੀ ਦੇ ਵਿੱਚ ਖੜ੍ਹੇ ਰਹੋ। ਤੇ ਫਿਰ ਆਖਰਕਾਰ ਉਹ ਘੜੀ ਆ ਹੀ ਗਈ ਜਦੋਂ ਬਾਬਰ ਨੇ ਉੱਥੋਂ ਦੇ ਪਠਾਣਾਂ ਉੱਤੇ ਹਮਲਾ ਕਰ ਦਿੱਤਾ। ਹਮਲਾ ਹੋਣ ਤੋਂ ਬਾਅਦ ਬਾਬਰ ਨੇ ਹਰ ਜਗ੍ਹਾ ਉੱਤੇ ਤਬਾਹੀ ਮਚਾ ਦਿੱਤੀ, ਕਤਲੇ ਆਮ ਕਰ ਦਿੱਤਾ ਉੱਥੇ, ਤੇ ਇਸ ਹਮਲੇ ਵਿੱਚ ਕਈ ਬੇਕਸੂਰ ਲੋਕਾਂ ਦੀ ਵੀ ਜਾਨ ਚਲੀ ਗਈ ਸੀ। ਤੇ ਇੱਥੋਂ ਦੇ ਜੋ ਇਸਤਰੀਆਂ, ਬਜ਼ੁਰਗ ਤੇ ਬੱਚੇ ਬਚ ਗਏ ਸਨ, ਉਹਨਾਂ ਨੂੰ ਕਾਬਲ ਨੇ ਆਪਣਾ ਬੰਦੀ ਬਣਾ ਲਿਆ ਤੇ ਇਹਨਾਂ ਦੇ ਵਿੱਚ ਹੀ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨੂੰ ਵੀ ਕੈਦ ਕਰ ਲਿਆ ਗਿਆ ਤੇ ਸਾਰੇ ਜਾਣਿਆਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਕੁਝ ਸਮੇਂ ਬਾਅਦ ਬਾਬਰ ਦਾ ਇੱਕ ਸਿਪਾਹੀ ਉੱਥੇ ਆਇਆ ਤੇ ਜੇਲ੍ਹ ਦੇ ਵਿੱਚ ਆਟਾ ਪੀਸਣ ਵਾਲੀਆਂ ਚੱਕੀਆਂ ਹਰ ਇੱਕ ਕੈਦੀ ਦੇ ਅੱਗੇ ਰਖਵਾ ਦਿੱਤੀਆਂ ਤੇ ਕੈਦੀਆਂ ਨੂੰ ਕੜਕਦੀ ਆਵਾਜ਼ ਵਿੱਚ ਕਹਿਣ ਲੱਗਾ ਕਿ ਬਾਦਸ਼ਾਹ ਦਾ ਹੁਕਮ ਹੈ ਕਿ ਸਾਰੇ ਕੈਦੀਆਂ ਤੋਂ ਆਟਾ ਪਿਸਵਾਇਆ ਜਾਵੇ। ਸਿਪਾਹੀ ਦਾ ਹੁਕਮ ਸੁਣਨ ਤੋਂ ਬਾਅਦ ਹੁਣ ਸਾਰੇ ਉੱਥੇ ਜੋ ਕੈਦੀ ਸਨ ਉਹਨਾਂ ਨੇ ਆਟਾ ਪੀਸਣਾ ਸ਼ੁਰੂ ਕਰ ਦਿੱਤਾ। ਹੁਣ ਜੋ ਚੱਕੀ ਧੰਨ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਰੱਖੀ ਗਈ ਸੀ, ਪਾਤਸ਼ਾਹ ਉਹ ਚੱਕੀ ਦੇ ਵੱਲ ਬੜੇ ਧਿਆਨ ਦੇ ਨਾਲ ਦੇਖਦੇ ਹਨ। ਤੇ ਇਸ ਤੋਂ ਬਾਅਦ ਉੱਥੇ ਕੁਝ ਅਜਿਹਾ ਚਮਤਕਾਰ ਹੋਇਆ ਜਿਸ ਨੂੰ ਦੇਖ ਕੇ ਜੇਲ੍ਹ ਵਿੱਚ ਸਾਰੇ ਬੰਦ ਕੈਦੀ ਤੇ ਬਾਬਰ ਦੇ ਸਿਪਾਹੀ ਵੀ ਹੈਰਾਨ ਰਹਿ ਗਏ। ਉਹ ਜੋ ਆਟੇ ਵਾਲੀ ਚੱਕੀ ਸੀ ਉਹ ਆਪਣੇ ਆਪ ਹੀ ਚੱਲਣ ਲੱਗ ਪਈ। ਧੰਨ ਗੁਰੂ ਨਾਨਕ ਦੇਵ ਜੀ ਦੇ ਇਸ ਕੌਤਕ ਨੂੰ ਦੇਖ ਕੇ ਉੱਥੇ ਸਾਰੇ ਲੋਕ ਹੈਰਾਨ ਹੋ ਗਏ ਤੇ ਪਾਤਸ਼ਾਹ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੇ ਹੋ ਗਏ। ਬਾਬਰ ਦਾ ਹੁਣ ਘਬਰਾਇਆ ਹੋਇਆ ਇੱਕ ਸਿਪਾਹੀ ਬਾਬਰ ਦੇ ਕੋਲ ਜਾ ਕੇ ਪਹੁੰਚਿਆ ਤੇ ਕਹਿਣ ਲੱਗਾ ਕਿ ਬਾਦਸ਼ਾਹ, ਸਾਰੇ ਕੈਦੀ ਆਟਾ ਪੀਸ ਰਹੇ ਹਨ ਤੇ ਕਹਿੰਦਾ ਪਰ ਉਹਨਾਂ ਵਿੱਚ ਇੱਕ ਅਜਿਹਾ ਸੰਤ ਵੀ ਹੈ ਜਿਸ ਦੀ ਚੱਕੀ ਆਪਣੇ ਆਪ ਹੀ ਚੱਲ ਰਹੀ ਹੈ। ਜਦੋਂ ਬਾਬਰ ਨੇ ਸਿਪਾਹੀ ਦੀ ਇਹ ਗੱਲ ਸੁਣੀ ਤਾਂ ਬਾਬਰ ਵੀ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਇਸ ਕੌਤਕ ਨੂੰ ਦੇਖਣ ਦੇ ਵਾਸਤੇ ਉਹ ਚੱਲ ਕੇ ਆਪ ਜੇਲ੍ਹ ਦੇ ਵਿੱਚ ਪੁੱਜਾ। ਬਾਬਰ ਨੇ ਜਦੋਂ ਆਪਣੀਆਂ ਅੱਖਾਂ ਦੇ ਨਾਲ ਇਹ ਕੌਤਕ ਹੁੰਦਾ ਹੋਇਆ ਵੇਖਿਆ ਤਾਂ ਉਹ ਧੰਨ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਆਪਣੇ ਦੋਵੇਂ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਹੇ ਪੀਰ ਪੈਗੰਬਰ, ਸਾਨੂੰ ਮਾਫ਼ ਕਰ ਦਿਓ, ਸਾਡੇ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਕਸ਼ਟ ਉਠਾਉਣਾ ਪਿਆ, ਕਿਰਪਾ ਕਰਕੇ ਸਾਨੂੰ ਆਪਣੀ ਸੇਵਾ ਕਰਨ ਦਾ ਮੌਕਾ ਦਿਓ ਤੇ ਸਾਡੇ ਨਾਲ ਸਾਡੇ ਦਰਬਾਰ ਦੇ ਵਿੱਚ ਚੱਲੋ। ਧੰਨ ਗੁਰੂ ਨਾਨਕ ਦੇਵ ਜੀ ਨੇ ਜਦੋਂ ਬਾਬਰ ਦੇ ਇਹ ਸ਼ਬਦ ਸੁਣੇ ਤਾਂ ਪਾਤਸ਼ਾਹ ਨੇ ਕਿਹਾ ਕਿ ਭਾਈ, ਸਾਨੂੰ ਇਹ ਸਭ ਕੁਝ ਦੀ ਲੋੜ ਨਹੀਂ ਹੈ, ਅਸੀਂ ਤਾਂ ਉਸ ਅਕਾਲ ਪੁਰਖ ਦੇ ਨਾਮ ਦੇ ਵਿੱਚ ਹੀ ਲੀਨ ਰਹਿੰਦੇ ਹਾਂ। ਤੇ ਮਹਾਰਾਜ ਕਹਿੰਦੇ ਕਿ ਪਰ ਭਾਈ ਬਾਬਰ, ਤੂੰ ਬਾਹਰ ਜਾ ਕੇ ਵੇਖ, ਤੇਰੀ ਜੋ ਫੌਜ ਹੈ ਉਸ ਨੇ ਕਿੰਨਾ ਕਤਲੇ ਆਮ ਮਚਾਇਆ ਹੈ, ਕਿੰਨੇ ਬੇਕਸੂਰਾਂ ਨੂੰ ਮਾਰ ਦਿੱਤਾ ਹੈ, ਲੋਕਾਂ ਦਾ ਕਿੰਨਾ ਜ਼ਿਆਦਾ ਜਾਨੀ ਅਤੇ ਮਾਲੀ ਨੁਕਸਾਨ ਕਰ ਦਿੱਤਾ ਹੈ। ਮਹਾਰਾਜ ਕਹਿੰਦੇ ਕਿ ਬਾਬਰ, ਤੇਰੇ ਤੋਂ ਪਹਿਲਾਂ ਜੋ ਇੱਥੇ ਰਾਜ ਕਰਦੇ ਸਨ ਉਹ ਕਿੱਧਰ ਗਏ? ਇਹ ਜੋ ਸਮਾਂ ਹੈ ਇਹ ਬੜਾ ਬਲਵਾਨ ਹੈ, ਇਸ ਨੇ ਵੱਡੇ ਵੱਡੇ ਰਾਜਿਆਂ ਦੇ ਤਖਤ ਪਲਟਾ ਕੇ ਰੱਖ ਦਿੱਤੇ ਹਨ। ਮਹਾਰਾਜ ਕਹਿੰਦੇ ਕਿ ਭਾਈ ਅੱਜ ਤੂੰ ਜਿੱਤਿਆ ਹੈ ਤਾਂ ਕੱਲ੍ਹ ਨੂੰ ਕੋਈ ਹੋਰ ਜਿੱਤ ਜਾਵੇਗਾ। ਮਹਾਰਾਜ ਦੇ ਇਹ ਬਚਨ ਸੁਣਨ ਤੋਂ ਬਾਅਦ ਬਾਬਰ ਗਹਿਰੀਆਂ ਸੋਚਾਂ ਦੇ ਵਿੱਚ ਪੈ ਗਿਆ ਤੇ ਪਾਤਸ਼ਾਹ ਨੂੰ ਕਹਿਣ ਲੱਗਾ ਕਿ ਮਹਾਰਾਜ, ਮੈਨੂੰ ਤੁਸੀਂ ਹੁਕਮ ਦਿਓ, ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾ ਹਾਂ? ਤੇ ਮਹਾਰਾਜ ਨੇ ਕਿਹਾ ਕਿ ਸਾਨੂੰ ਤਾਂ ਉਸ ਅਕਾਲ ਪੁਰਖ ਨੇ ਆਪਣਾ ਸੁਨੇਹਾ ਲੋਕਾਂ ਦੇ ਤੱਕ ਪਹੁੰਚਾਉਣ ਲਈ ਕਿਹਾ ਹੈ, ਇਸੇ ਕਰਕੇ ਅਸੀਂ ਤਾਂ ਉਸ ਅਕਾਲ ਪੁਰਖ ਦੇ ਤੋਹਫਿਆਂ ਦਾ ਹੀ ਆਨੰਦ ਮਾਣਦੇ ਹਾਂ। ਤੇ ਮਹਾਰਾਜ ਕਹਿੰਦੇ ਕਿ ਜੋ ਆਦਮੀ ਉਸ ਅਕਾਲ ਪੁਰਖ ਦੇ ਦਿੱਤੇ ਹੋਏ ਤੋਹਫਿਆਂ ਨੂੰ ਠੁਕਰਾ ਦਿੰਦਾ ਹੈ ਉਹ ਕਿਸੇ ਦੇ ਕਾਬਿਲ ਵੀ ਨਹੀਂ ਰਹਿੰਦਾ। ਪਾਤਸ਼ਾਹ ਦੇ ਇਹ ਉਪਦੇਸ਼ ਸੁਣਨ ਤੋਂ ਬਾਅਦ ਬਾਬਰ ਮਹਾਰਾਜ ਨੂੰ ਕਹਿੰਦਾ ਹੈ ਕਿ ਹੇ ਸੰਤ ਜੀ, ਮੈਨੂੰ ਤੁਸੀਂ ਮਾਰਗ ਦਿਖਾਓ, ਮੈਂ ਕਿਵੇਂ ਆਪਣੇ ਜੀਵਨ ਨੂੰ ਸਹੀ ਰਾਹ ਦੇ ਉੱਪਰ ਲਿਆ ਸਕਦਾ ਹਾਂ। ਫਿਰ ਮਹਾਰਾਜ ਨੇ ਬਾਬਰ ਨੂੰ ਉਪਦੇਸ਼ ਦਿੱਤਾ ਕਿ ਭਾਈ ਕਿਸੇ ਨਾਲ ਵੀ ਅਨਿਆਏ ਨਾ ਕਰੋ, ਸੱਚ ਬੋਲੋ। ਮਹਾਰਾਜ ਕਹਿੰਦੇ ਹਨ ਕਿ ਭਾਈ ਜੇ ਤੁਸੀਂ ਚਾਹੁੰਦੇ ਹੋ ਕਿ ਕੋਈ ਤੁਹਾਡੀਆਂ ਗਲਤੀਆਂ ਨੂੰ ਮਾਫ ਕਰ ਦੇਵੇ ਤਾਂ ਤੁਸੀਂ ਵੀ ਦੂਸਰਿਆਂ ਦੀਆਂ ਗਲਤੀਆਂ ਨੂੰ ਮਾਫ ਕਰ ਦਿਆ ਕਰੋ। ਮਹਾਰਾਜ ਨੇ ਜਦੋਂ ਬਾਬਰ ਨੂੰ ਇਹ ਉਪਦੇਸ਼ ਦਿੱਤਾ ਤਾਂ ਬਾਬਰ ਨੇ ਉੱਥੇ ਸਾਰਿਆਂ ਨੂੰ ਰਿਹਾ ਕਰ ਦਿੱਤਾ ਤੇ ਪਾਤਸ਼ਾਹ ਬਾਬਰ ਨੂੰ ਉਪਦੇਸ਼ ਦੇ ਕੇ ਅੱਗੇ ਲੋਕਾਂ ਦੀ ਭਲਾਈ ਕਰਨ ਦੇ ਲਈ ਆਪਣੇ ਸਫ਼ਰ ਉੱਪਰ ਪਾਤਸ਼ਾਹ ਫਿਰ ਤੋਂ ਅੱਗੇ ਚੱਲ ਪਏ। ਤੇ ਜਿੱਥੇ ਪਾਤਸ਼ਾਹ ਨੇ ਇਹ ਚੱਕੀ ਚਲਾਈ ਸੀ ਉੱਥੇ ਗੁਰਦੁਆਰਾ ਚੱਕੀ ਸਾਹਿਬ ਬਣਿਆ ਹੋਇਆ ਹੈ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦਿਆਂ। ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।